ਕਪੂਰਥਲਾ ਦੇ ਵਿੱਚ ਜਿਹੜਾ ਪੈਲੇਸ ਹੈ, ਜਿਹੜਾ ਕਪੂਰਥਲਾ ਦੇ ਰਾਜੇ ਦਾ ਪੈਲੇਸ ਹੈ, ਉਹਨੂੰ ਅਸੀਂ ਡਿਵੈਲਪ ਕਰ ਰਹੇ ਹਾਂ। ਉਹ ਵੀ ਬਹੁਤ ਸ਼ਾਨਦਾਰ ਚੀਜ਼ ਹੈ, ਬਹੁਤ ਸ਼ਾਨਦਾਰ। ਇਸੇ ਤਰ੍ਹਾਂ ਹੀ ਆਲਰੇਡੀ ਸਾਡਾ Amritsar ਦੇ ਵਿੱਚ ਤਾਜ ਹੋਟਲ ਦੇ ਨਾਲ ਪ੍ਰੋਫਿਟ ਸ਼ੇਅਰਿੰਗ ਤੇ ਸਾਡਾ ਚੱਲ ਰਿਹਾ ਪੰਜਾਬ ਸਰਕਾਰ ਵੱਲੋਂ। ਬਿਲਕੁਲ ਇਸੇ ਮੋੜ ਤੇ ਹੀ ਰਣਵਾਸ ਜਿਹੜਾ ਪਾਰਕ ਗਰੁੱਪ ਹੈ, ਉਹਨਾਂ ਨਾਲ ਅਸੀਂ ਪ੍ਰੋਫਿਟ ਸ਼ੇਅਰਿੰਗ ਤੇ ਪੰਜਾਬ ਸਰਕਾਰ ਵੱਲੋਂ ਅੱਜ ਵਾਲਾ ਜਿਹੜਾ ਇਹ ਹੋਟਲ ਹੈ, ਹੈਰੀਟੇਜ ਹੋਟਲ ਹੈ ਪਹਿਲਾ। ਔਰ ਪਟਿਆਲਾ ਸ਼ਹਿਰ ਜਿਹੜਾ ਉਹ ਮੰਨਿਆ ਹੀ ਫੁਲਕਾਰੀਆਂ ਦਾ, ਬਾਗਾਂ ਦਾ, ਰਾਗਾਂ ਦਾ ਸ਼ਹਿਰ ਮੰਨਿਆ ਜਾਂਦਾ। ਸੋ ਇੱਥੇ ਸਾਰਾ ਕੁਝ, ਜਿੱਥੇ ਪਟਿਆਲਾ ਘਰਾਣੇ ਦੇ ਬੜੇ ਵੱਡੇ ਸਿੰਗਰ ਜਿਹੜੇ ਸੀਗੇ, ਉਸਤਾਦ ਲੋਕ, ਜਿੱਥੇ ਉਹ ਬਹਿ ਕੇ ਆਪਣਾ ਗਾਇਨ ਕਰਦੇ ਸੀ, ਸਾਰਾ ਉਹਨਾਂ ਦੇ ਉਹੀ ਸੇਮ ਕਲਚਰ ਅਸੀਂ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਔਰ ਮੈਂ ਮੁਬਾਰਕ ਦਿੰਦਾ ਸਾਰੇ ਪ੍ਰਸ਼ਾਸਨ ਨੂੰ ਵੀ ਔਰ ਸਾਡੇ ਜਿੰਨੇ ਵੀ ਡਿਪਾਰਟਮੈਂਟ ਨੇ ਕਿ ਉਹਨਾਂ ਨੇ ਬਹੁਤ ਤੇਜ਼ੀ ਨਾਲ ਇਸ ਕੰਮ ਨੂੰ ਸਿਰੇ ਚਾੜ੍ਹਿਆ ਤੇ ਇਹਦੇ ਨਾਲ ਪਟਿਆਲਾ ਸ਼ਹਿਰ ਨੂੰ ਬਹੁਤ ਕੋਈ ਟੂਰਿਸਟ ਆਉਣਗੇ। ਆਹ ਬਾਜ਼ਾਰ ਹੈ, ਮੈਂ 6 ਸਾਲ ਇਸ ਸ਼ਹਿਰ 'ਚ ਰਿਹਾ, ਮੇਰਾ ਆਪਣਾ ਸ਼ਹਿਰ ਹੈ, 1997 ਤੋਂ 2003 ਤੱਕ। ਸੋ ਮੈਂ ਚੱਪਾ ਚੱਪਾ ਜਾਣਦਾ ਇਹ ਸ਼ਹਿਰ ਦਾ। ਸੋ ਆਹ ਭਾਂਡਿਆਂ ਦੀਆਂ ਦੁਕਾਨਾਂ ਇੱਧਰ, ਇੱਥੇ ਫੁਲਕਾਰੀਆਂ ਤੇ ਲੋਕ ਪੂਰੀ ਦੁਨੀਆ ਚੋਂ ਲੋਕ ਸ਼ਾਪਿੰਗ ਕਰਨ ਲਈ ਇੱਥੇ ਲਹਿੰਗੇ, ਫੁਲਕਾਰੀਆਂ, ਏਸੀ ਮਾਰਕੀਟ ਉਸ ਵੇਲੇ ਜ਼ਿਆਦਾ ਫੇਮਸ ਸੀ। ਹੁਣ ਬਹੁਤ ਬੜੇ ਵੱਡੇ ਬੁਟੀਕ ਜਿਹੜੇ ਨੇ ਉਹ ਇਸ ਹੋਟਲ 'ਚ ਵੀ ਨੇ, ਇੱਥੋਂ ਵੀ ਬਹੁਤ ਕੁਝ ਮਿਲੂਗਾ।